ਜ਼ਾਕਤ ਦੇ ਭਾਈ ਜਾ ਕਰ ਬਾਰੇ ਮੁਸਲਮਾਨੀਤਾ ਕਾ ਜਾਕਤ ਦੇ ਭਾਈ ਜਾ ਕਰ ਬਾਰੇ ਮੁਸਲਮਾਨੀਤਾ ਕਾ ਜਾਕਤ ਦੇ ਭਾਈ ਜਾ ਕਰ ਬਾਰੇ ਮੁਸਲਮਾਨੀਤਾ ਕਾ ਜਾਕਤ ਦੇ ਭਾਈ ਗਰੀਬ ਦੁਖੀ ਅਸਹਾਇਆ ਜਰਾ তাদের যাকত দের যারা থাকে খাবার ছারা যাকত দেবাই গরিব দুখি অসহায়া যারা তাদের যাকত দের যারা তাকে খাবার ছাড়া মন হো রঞ্জন করতে হে দে মন হো করতে দে মন হঞ্জন করতে হে দে দে ভাই যাকত বাড়ি মুসলমানের তাক দে ভাই যাকড়ে মুসলমানের তাক जाक देव होकिर मिसकिन नवो मुस्लिम जी नािर जाकत देर जारा अ भी आकत देव होकिर मिसकिन नवो मुस्लिम जी नी ता देरि जाकत देरे जारा अ भीरिनी ਜ਼ਾਕਤ ਦੇ ਭਾਈ ਹੋ ਗਿਰ ਮਸਕਿਨ ਨਾਮੋ ਮੁਸਲਿਮ ਜੀ ਦੀ ਤਾਦਰ ਜ਼ਾਕਤ ਦੇ ਰੇ ਜਾਰਾ ਓ ਬਾਬਿਆਨੀ ਤੋਦਰ ਦੁਆ ਕਰਬੇ ਹੋਰਾ ਤੋਦਰ ਦੁਆ ਕਰਬੇ ਹੋਰਾ ਤੋਦਰ ਦੁਆ ਕਰਬੇ ਉੜੇ ਨਮਾਜ਼ ਦੂਰਾਕਤ ਜ਼ਾਕਤ ਦੇ ਹਈ ਜਾਕ ਬਾਰੇ ਮੁਸਲਮਾਨੀ ਤਾਕ ਜ਼ਾਕਤ ਦੇ ਹਈ ਜਾਕ ਬਾਰੇ ਮੁਸਲਮਾਨੀ ਤਾਕ ਜ਼ਾਕਤ ਤੋਲਰ ਕਾਜੇ ਕਾਮੇ ਨਿਯੋਗ ਥਾਕੇ ਜਾਰਾ ਤਾਦਰ ਦੀ ਬਖੋਦਾਰ ਪਥ ਜਿਹਾਦ ਕਰੇ ਜਾਰਾ ਜ਼ਕਾਤ ਤੋਲਤ ਕਾਜੇ ਕਾਮ ਨਿਯੋਗ ਥਾਕੇ ਜਾਰਾ ਤਾਦਰ ਦੀਵੀ ਖੋਦਾਰ ਪੋਤੇ ਜਿਹਾਦ ਕਰੇ ਜਾਰਾ ਜ਼ਕਾਤ ਤੋਲਤ ਕਾਜੇ ਕਾਮ ਨਿਯੋਗ ਥਾਕੇ ਜਾਰਾ ਤਾਦਰ ਦੀਵੀ ਖੋਦਾਰ ਪੋਤੇ ਜਿਹਾਦ ਕਰੇ ਜਾਰਾ আল্লাহ তালার পক্ষ থেকে আল্লাহ তালার পক্ষ থেকে আল্লাহ তালার পক্ষ থেকে এসব যাক দে ভাই যাকড়ে মুসলমানের জাকাত দে ভাই মুসলমানের মুসলমানেরাকা